ਆਪਾਂ ਈ ਰਿਕਸ਼ਾ ਚਲਾਉਂਦੇ ਆ।
ਹਾਂਜੀ।
ਮਸਲਾ ਪਰਚੀ ਦਾ ਸੀ। ਪ੍ਰਧਾਨ ਸਾਹਿਬ ਨੂੰ ਮਿਲੇ ਆ, ਯੂਨੀਅਨ ਪ੍ਰਧਾਨ ਸਾਹਿਬ ਨੂੰ ਅੱਜ। ਤੇ ਮਤਲਬ ਸਾਡੇ ਕੋਲ ਦੋ ਸੌ ਰੁਪਏ ਪਰਚੀ ਲੈਂਦੇ ਆ ਮਹੀਨੇ ਦੀ, ਜੇ ਨਾ ਲਈਏ ਪਰਚੀ ਤੇ ਚਾਬੀ ਕੱਢ ਲੈਂਦੇ ਆ।
ਚਾਬੀ ਕੌਣ ਕੱਢਦਾ?
ਚਾਬੀ ਉਹਨਾਂ ਦੇ ਵਰਕਰ ਰੱਖੇ ਗਾੜੀ, ਉਹਨਾਂ ਦੇ ਕਰਿੰਦੇ ਗਾੜੀ ਉਹ।
ਪਰਚੀ ਉੱਤੇ ਕੀ ਲਿਖਿਆ? ਪਰਚੀ ਤੇ ਲਿਖਿਆ ਕੁਝ?
ਆ ਦੋ ਸੌ ਰੁਪਏ ਲਿਖਿਆ ਪਰਚੀ ਤੇ, ਬੱਸ ਸਟੈਂਡ
ਪਰਚੀ ਤੇ ਦਸ ਰੁਪਏ ਲਿਖਿਆ।
ਦਸ ਰੁਪਏ ਲਿਖੇ ਆ, ਦਸ ਕੱਟ ਕੇ ਦੋ ਸੌ ਰੁਪਇਆ ਵਸੂਲ ਕਰਦੇ ਆ।
ਠੀਕ ਹੈ, ਜੇ ਤੁਸੀਂ ਨਹੀਂ ਤੇ ਚਾਬੀ ਕੱਢ ਲੈਂਦੇ ਆ।
ਅੱਗੇ ਗੱਲ ਨਹੀਂ।
ਅੱਜ ਕਿਹਨਾਂ ਨੂੰ ਮਿਲੇ ਹੋ? ਪ੍ਰਧਾਨ ਸਾਹਿਬ ਮਿਲੇ ਕਿਸਾਨ।
ਪ੍ਰਧਾਨ ਸਾਹਿਬ ਨੂੰ ਮਿਲੇ ਆ, ਕਿਸਾਨ ਯੂਨੀਅਨ ਪ੍ਰਧਾਨ ਸਾਹਿਬ ਨੂੰ ਮਿਲੇ ਆ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਪਰਚੀ ਕੈਂਸਲ ਹੋਵੇ।
ਸਰ, ਮੇਰਾ ਨਾਮ ਬਲਬੀਰ ਕੁਮਾਰ ਹੈ ਜੀ।
ਕੀ ਕੰਮ ਕਰਦੇ ਹੋ?
ਸਰ, ਆਟੋ ਚਲਾਉਂਦੇ ਹਾਂ ਜੀ।
ਅੱਜ ਦੀ ਕਿਸਾਨ ਜਥੇਬੰਦੀ ਦੇ ਪ੍ਰਧਾਨ ਸੁਖਦੇਵ ਸਿੰਘ ਨੂੰ ਮਿਲੇ ਹੋ, ਕੀ ਮੁਸ਼ਕਲ ਹੈ ਤੁਹਾਡੀ, ਕੀ ਮਸਲਾ ਹੈ?
ਹਾਂਜੀ। ਸਰ, ਸਾਡੀ ਮੁਸ਼ਕਲ ਇਹ ਹੈ ਵੀ ਸਾਡੀ ਪਰਚੀ ਕੱਟਦੇ ਆ ਦੋ ਸੌ ਰੁਪਈਆ ਜੀ ਮਹੀਨੇ ਦੀ।
ਕੌਣ ਕਰਦਾ ਪਰਚੀ ਤੁਹਾਡੀ?
ਇਹ ਆਪਣੇ ਕਮੇਟੀ ਵਾਲੇ ਕੱਟਦੇ ਸਰ ਜੀ।
ਪਰਚੀ ਦੋ ਸੌ ਦੀ ਕਰਦੇ?
ਹਾਂਜੀ।
ਕਿੰਨੀ ਦੇਰ ਦੀ ਪਰਚੀ ਕਰਦੇ ਹੋ?
ਤੇ ਸਰ, ਛੇ ਸੱਤ ਮਹੀਨੇ ਹੋ ਗਏ, ਸਾਲ ਹੀ ਹੋ ਚੱਲੇ ਹਿਸਾਬ ਨਾਲ।
ਨਹੀਂ, ਮਹੀਨੇ ਦੀ।
ਮਹੀਨੇ ਦੀ ਸਰ ਕੱਟਦੇ, ਮਹੀਨੇ ਦੋ ਸੌ ਰੁਪਈਆ ਕੱਟਦੇ ਆ।
ਦੋ ਸੌ ਦਾ ਕੋਲ ਹੈ।
ਹਾਂਜੀ।
ਕੀ ਮਸਲਾ, ਕੀ ਮੰਗ ਕੀ ਕਰਦੇ ਤੁਸੀਂ?
ਮੰਗ ਇਹ ਕਹਿੰਦੇ ਤੁਹਾਡੀ ਪਰਚੀ ਕੈਂਸਲ ਹੋਣੀ ਚਾਹੀਦੀ ਹੈ।
ਕਿੰਨੀ ਦੇਰ ਤੋਂ ਪਰਚੀ ਲੈ ਰਹੇ ਹੋ?
ਸਰ ਜੀ, ਅਸੀਂ ਤੇ ਸਾਲ ਹੀ ਹੋ ਚੱਲਿਆ, ਪੰਜ ਛੇ ਮਹੀਨੇ ਹੋ ਗਏ ਸਰ ਪਰਚੀ ਕੱਟਦੇ।
ਪੰਜ ਮਹੀਨੇ ਹੋ ਗਏ। ਤੁਹਾਨੂੰ ਜਗ੍ਹਾ ਦਿੱਤੀ ਹੈ ਕੋਈ ਉਹਨਾਂ ਨੇ ਆਟੋ ਲਾਉਣ ਵਾਸਤੇ?
ਸਰ, ਕੋਈ ਜਗ੍ਹਾ ਨਹੀਂ ਦਿੱਤੀ ਸਾਨੂੰ।
ਜਦੋਂ ਪਰਚੀ ਕੱਟਦੇ ਤੁਹਾਡੇ ਕੋਲੋਂ ਤੇ ਤੁਹਾਨੂੰ ਕੀ ਕਹਿੰਦੇ ਆ ਉਹ?
ਸਰ, ਕੋਈ ਨਹੀਂ, ਸਾਨੂੰ ਕਹਿੰਦੇ ਪਰਚੀ ਕਰਾਓ ਜੀ ਦੋ ਸੌ ਰੁਪਈਆ ਜੀ, ਨਹੀਂ ਕਰਾ ਦਿੰਦੇ। ਫਿਰ ਚਾਬੀਆਂ ਕੱਢ ਲੈਂਦੇ ਆ, ਚਾਬੀ ਕੱਢ ਲੈਂਦੇ ਆ ਜੀ, ਚਾਬੀ ਕੱਢ ਲੈਂਦੇ ਫਿਰ।
ਜੇ ਵੀ ਨਹੀਂ ਕਰਾਉਂਦੇ? ਹਾਂਜੀ। ਕੌਣ ਕਰਦਾ ਚਾਬੀ ਦਾ?
ਅਹ ਕਮੇਟੀ ਮੈਂਬਰ ਕੱਢਦੇ ਜੀ।
ਪਰਚੀ ਦੇ ਕਿੰਨੇ ਪੈਸੇ ਲਿਖੇ ਨੇ, ਦਿਖਾਓ ਜਰਾ।
ਦਸ ਰੁਪਏ ਪਰਚੀ, ਦੋ ਸੌ ਲੈਂਦੇ ਜੀ।
ਪਰਚੀ ਕਿੰਨੇ ਪਰਚੀ ਦੇ ਕਿੰਨੇ ਪੈਸੇ ਲਿਖੇ ਆ?
ਦੋ ਸੌ ਰੁਪਏ ਲਿਖਿਆ ਸਰ, ਦਸ ਰੁਪਏ ਕੱਟ ਕੇ ਨਾ ਤੇ ਦੋ ਸੌ ਲਿਖਿਆ ਉੱਤੇ।
ਦਸ ਰੁਪਏ ਕਰਕੇ ਦੋ ਸੌ ਰੁਪਏ ਲਿਖਿਆ।
ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਦਾਸ ਸੁਖਦੇਵ ਸਿੰਘ ਭੋਜਰਾਜ, ਸੂਬਾ ਪ੍ਰਧਾਨ ਕਿਸਾਨ ਤੇ ਜਵਾਨ ਭਲਾਈ ਯੂਨੀਅਨ, ਆਗੂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ।
ਇਹ ਭਾਜੀ, ਈ ਰਿਕਸ਼ਾ ਵਾਲੇ ਤੁਹਾਨੂੰ ਆ ਕੇ ਉਹਨਾਂ ਮੁਸ਼ਕਲਾਂ ਦੱਸਿਆ, ਕੀ ਉਹਨਾਂ ਦੀਆਂ ਮੁਸ਼ਕਲਾਂ ਨੇ?
ਹਾਂਜੀ, ਅਹ ਇਹਦੇ 'ਚ ਅਹ ਦੇਖੋ, ਮੁਸ਼ਕਲਾਂ ਇਹਨਾਂ ਦੀਆਂ ਬਹੁਤ ਵੱਡੀਆਂ ਨੇ ਕਿ ਗਰੀਬ ਲੋਕ ਨੇ, ਈ ਰਿਕਸ਼ੇ ਇਹਨਾਂ ਨੇ ਲਏ, ਈ ਰਿਕਸ਼ੇ ਤੋਂ ਕਿਸੇ ਵੀ ਤਰ੍ਹਾਂ ਦਾ ਟੈਕਸ ਜਿਹੜਾ ਉਹ ਗਵਰਨਮੈਂਟ ਵੀ ਨਹੀਂ ਵਸੂਲ ਕਰਦੀ। ਸੋ ਇਹ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਵਾਸਤੇ ਧਾਰੀਵਾਲ ਸ਼ਹਿਰ ਦੇ ਵਿੱਚ ਰਿਕਸ਼ਾ ਚਲਾ ਕੇ ਆਪਣਾ ਗੁਜ਼ਾਰਾ ਕਰਦੇ ਆ। ਸੋ ਇਹ ਪਿਛਲੇ ਕਰੀਬ ਛੇ ਮਹੀਨਿਆਂ ਤੋਂ ਨਗਰ ਕੌਂਸਲ ਧਾਰੀਵਾਲ ਵਾਲੇ ਦੋ ਸੌ ਰੁਪਏ ਪ੍ਰਤੀ ਮਹੀਨਾ ਇਹਨਾਂ ਦੀ ਪਰਚੀ ਕੱਟ ਰਹੇ ਆ। ਪਰਚੀ ਦੇ ਉੱਤੇ ਦਸ ਰੁਪਏ ਲਿਖਿਆ, ਜੋ ਕਿ ਸਰਾਸਰ ਗਲਤ ਹੈ। ਮੈਂ ਤਾਂ ਦੋ ਸੌ ਰੁਪਈਆ ਤਾਂ ਕੀ, ਮੈਂ ਤਾਂ ਸੌ ਆਪਣਾ ਦਸ ਰੁਪਈਏ ਪਰਚੀ ਨਾਲ ਵੀ ਸਹਿਮਤ ਨਹੀਂ, ਕਿਉਂਕਿ ਪਹਿਲੀ ਗੱਲ ਤਾਂ ਇਹ ਹੈ ਕਿ ਕਿਤੇ ਵੀ ਇਹਨਾਂ ਨੂੰ ਖਲੋਣ ਵਾਸਤੇ ਜਗ੍ਹਾ ਰਿਕਸ਼ੇ ਵਾਲਿਆਂ ਨੂੰ, ਈ ਰਿਕਸ਼ੇ ਵਾਲਿਆਂ ਨੂੰ ਇਹਨਾਂ ਨੇ ਨਹੀਂ ਦਿੱਤੀ। ਇਹਨਾਂ ਨੂੰ ਤਾਂ ਜਗ੍ਹਾ ਇਹਨਾਂ ਨੇ ਕੀ ਦੇਣੀ ਹੈ? ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਸਾਰੇ ਧਾਰੀਵਾਲ ਦੇ ਵਸਨੀਕ ਹੋ, ਕਿ ਇੱਥੇ ਤਾਂ ਕਿਤੇ ਲੋਕਾਂ ਦੇ ਬਾਥਰੂਮ ਕਰਨ ਵਾਸਤੇ ਵੀ ਜਗ੍ਹਾ ਨਹੀਂ ਬਣੀ। ਪੂਰੇ ਧਾਰੀਵਾਲ ਦੇ ਵਿੱਚ ਕਿਤੇ ਜਿਹੜੀ ਹੈ ਉਹ ਕੋਈ ਵਾਸ਼ਰੂਮ ਨਹੀਂ ਹੈਗਾ, ਤੇ ਜੇ ਕਿਤੇ ਮਾੜਾ ਮੋਟਾ ਹੈ ਵੀ ਹੈ ਤੇ ਉੱਥੇ ਸਫਾਈ ਦੇ ਜਿਵੇਂ ਦੇ ਪ੍ਰਬੰਧ ਨੇ, ਉੱਥੇ ਜਾਂਦਾ ਕੋਈ ਨਹੀਂ, ਨਰਕ ਬਣਿਆ ਪਿਆ। ਪੂਰੇ ਧਾਰੀਵਾਲ ਦੇ ਵਿੱਚ ਰੋਡ ਦੇ ਉੱਤੇ ਨਜਾਇਜ਼ ਜਿਹੜੇ ਆ ਉਹ ਕਬਜ਼ੇ ਆ, ਕਿਤੇ ਗੱਡੀ ਖੜੀ ਕਰਨ ਨੂੰ ਥਾਂ ਨਹੀਂ, ਕਿਤੇ ਸਾਈਕਲ ਖੜਾ ਕਰਨ ਨੂੰ ਥਾਂ ਨਹੀਂ। ਇਹ ਕਮੇਟੀ ਵਾਲੇ ਜੇਕਰ ਕੋਈ ਟੈਕਸ ਵਸੂਲਦੇ ਆ, ਇਹ ਬੱਸਾਂ ਵਾਲਿਆਂ ਤੋਂ ਵੀ ਲੈਂਦੇ ਆ ਜਾਂ ਚਲੋ ਹਰੇਕ ਸਾਰਿਆਂ ਤੋਂ ਜਿਨ੍ਹਾਂ ਕੋਲ ਲਈ ਜਾ ਰਹੇ ਆ, ਉਹ ਜੇ ਕੋਈ ਮੋਟੇ ਕਾਰੋਬਾਰੀ ਨੇ ਉਹਨਾਂ ਨੂੰ ਕੋਈ ਨਹੀਂ ਦਿੱਕਤ, ਪਰ ਲੇਕਿਨ ਇਹਨਾਂ ਦੇ ਨਾਲ ਇਹ ਜਿਹੜਾ ਸ਼ਰੇਆਮ ਇਹ ਧੱਕਾ ਹੈ, ਇਹ ਦਿਨ ਬ ਦਿਨ ਵਧਣਾ। ਇਹਨਾਂ ਨੇ ਇਹ ਮੈਂ ਇਹਨੂੰ ਗੁੰਡਾ ਟੈਕਸ ਕਹੂੰਗਾ ਕਿ ਇਹ ਗੁੰਡਾ ਟੈਕਸ ਵਸੂਲਦੇ ਆ, ਇਹ ਇਸ ਚੀਜ਼ ਤੋਂ ਬਾਜ਼ ਆ ਜਾਣ। ਪਹਿਲਾਂ ਮੇਰੇ ਕੋਲੇ ਕੁਝ ਇਹ ਈ ਰਿਕਸ਼ਾ ਯੂਨੀਅਨ ਵਾਲੇ ਘਰੇ ਗਏ ਸੀ ਮੇਰੇ ਕੋਲੇ। ਮੈਂ ਨਗਰ ਕੌਂਸਲ ਦਾ ਜਿਹੜਾ ਪ੍ਰਧਾਨ ਹੈ ਉਹਦੇ ਕਿਸੇ ਖਾਸਮ ਖਾਸ ਨੂੰ ਫੋਨ ਕੀਤਾ, ਮੈਂ ਕਿਹਾ ਬਾਈ ਪ੍ਰਧਾਨ ਨੂੰ ਕਹਿ ਕੇ ਇਹ ਚੀਜ਼ ਬੰਦ ਕਰਵਾ ਦਿਓ, ਨਹੀਂ ਤਾਂ ਫਿਰ ਤੁਹਾਡੇ ਲਈ ਵੱਡੀ ਮੁਸ਼ਕਲ ਖੜੀ ਹੋ ਜਾਏਗੀ। ਸੋ ਉਸ ਦਿਨ ਤੋਂ ਕੁਝ ਇਹਨਾਂ ਨੇ ਪਰਚੀ ਕੱਟਣੀ ਜਿਹੜੀ ਹੈ, ਹਾਲ ਦੀ ਘੜੀ ਪਰਚੀ ਜਿਨ੍ਹਾਂ ਦੀਆਂ ਕੋਈ ਰਹਿੰਦੀਆਂ ਸੀ ਨਹੀਂ ਕੱਟੀਆਂ, ਲੇਕਿਨ ਫਿਰ ਵੀ ਇਹ ਸਾਰੇ ਸੱਜਣ ਇਕਜੁੱਟ ਹੋ ਕੇ ਤੇ ਗੱਲਬਾਤ ਕਰਨੀ ਚਾਹੁੰਦੇ ਸੀ, ਥਰੂ ਮੀਡੀਆ ਇਹ ਗੱਲ ਜਿਹੜੀ ਹੈ ਇਹ ਪਹੁੰਚਾਉਣੀ ਚਾਹੁੰਦੇ ਆ ਕਿ ਇਹ ਸਾਰਾ ਈ ਰਿਕਸ਼ਾ ਯੂਨੀਅਨ ਵਾਲੇ ਜਿੰਨੇ ਵੀ ਹੈ, ਇਹ ਜਿੰਨੇ ਵੀ ਈ ਰਿਕਸ਼ਾ ਚਲਾ ਰਹੇ ਨੇ, ਇਹ ਇਕਜੁੱਟ ਨੇ, ਇਹ ਇੱਕ ਮੁੱਠ ਨੇ, ਔਰ ਅਸੀਂ ਬਤੌਰ ਕਿਸਾਨ ਦੇ ਜਵਾਨ ਭਲਾਈ ਯੂਨੀਅਨ, ਬਤੌਰ ਐਸਕੇਐਮ ਦੇ ਮੈਂਬਰ, ਅਸੀਂ ਇਹਨਾਂ ਸਾਰਿਆਂ ਦੇ ਨਾਲ ਹਾਂ। ਅਸੀਂ ਬਿਲਕੁਲ ਇਹ ਕਮੇਟੀ ਵਾਲਿਆਂ ਨੂੰ ਗੁੰਡਾ ਟੈਕਸ ਨਹੀਂ ਲੈਣ ਦਿਆਂਗੇ, ਕਿਉਂਕਿ ਇਹਦੇ ਬਦਲੇ।
ਇਹਦੇ ਵਿੱਚ ਮੈਂ ਕਹਿੰਦੀ ਕਿ ਇਹ ਰੈਜੂਲੇਸ਼ਨ ਕਮੇਟੀ ਨੇ ਪਾਇਆ, ਕਿਉਂਕਿ ਕਮੇਟੀ ਕੋਲ ਪਾਵਰ ਹੁੰਦੀ ਹੈ। ਉਹਨਾਂ ਨੇ ਈ ਰਿਕਸ਼ਾ ਵਾਸਤੇ ਦੋ ਸੌ ਰੁਪਇਆ ਮਹੀਨੇ ਦਾ ਰੈਜੂਲੇਸ਼ਨ ਪਾਇਆ ਵਾ, ਪਰ ਇਹ ਜਿਹੜੀ ਦਸ ਰੁਪਏ ਦੀ ਪਰਚੀ ਹੈ, ਰੋਜ਼ ਦੀ ਹੁੰਦੀ ਹੈ। ਆਪਾਂ ਇਹਨਾਂ ਕੋਲੋਂ ਦੋ ਸੌ ਰੁਪਇਆ ਮਹੀਨਾ ਕੱਟਦੇ ਆ, ਉਹਦੇ ਬਕਾਇਦਾ ਸਾਡੇ ਇੰਪਲਾਈਜ਼ ਦੇ ਸਾਈਨ ਹੋ ਕੇ ਕੱਟੀ ਜਾਂਦੀ ਹੈ, ਕਿਉਂਕਿ ਪਰਚੀ ਜਿਹੜੀ ਆ ਪ੍ਰਿੰਟ ਹੋਈ ਹੋਈ ਹੈ ਦਸ ਰੁਪਏ ਦੀ। ਇਹਨਾਂ ਕੋਲ ਰੋਜ਼- ਰੋਜ਼ ਨਹੀਂ ਪੈਸੇ ਲਏ ਜਾਂਦੇ, ਮਹੀਨੇ ਦੇ ਦੋ ਸੌ ਰੁਪਏ ਦੇ ਹਿਸਾਬ ਨਾਲ ਲਿਆ ਜਾਂਦਾ। ਪਰ ਚਲੋ ਅੱਗੋਂ ਹੀ ਕਰਵਾ ਦਿੰਦੇ ਹਾਂ ਦੋ ਸੌ ਰੁਪਏ ਦੀਆਂ ਪਰਚੀਆਂ ਵੀ ਪ੍ਰਿੰਟ। ਇਹ ਮੇਰੇ ਧਿਆਨ ਵਿੱਚ ਨਹੀਂ ਸੀਗਾ ਕਿ ਦਸ ਰੁਪਏ ਆਪਾਂ ਪਰ ਡੇ ਦੇ ਆ, ਇਹਨਾਂ ਕੋਲ ਲੈਂਦੇ ਅਸੀਂ ਮਹੀਨੇ ਦੇ ਦੋ ਸੌ ਰੁਪਏ। ਚਲੋ ਅਸੀਂ ਮਹੀਨੇ ਦੇ ਹਿਸਾਬ ਨਾਲ ਪ੍ਰਿੰਟ ਕਰਵਾ ਦਾਂਗੇ।